ਸਤਿ ਸ਼੍ਰੀ ਅਕਾਲ ਜੀ ਮੈਂ ਅਨਵਦੀਪ ਤਾਲੀਵਾਲ ਤੁਸੀਂ ਵੇਖ ਰਹੇ ਹੋ ਔਨ ਏਅਰ ਇਸ ਵੇਲੇ ਦੀ ਵੱਡੀ ਖਬਰ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਵੱਲੋਂ ਸਾਹਮਣੇ ਆ ਰਹੀ ਹੈ ਕਿਉਂਕਿ ਉਹ ਸੁਲਤਾਨਪੁਰ ਲੋਧੀ ਨਤਮਸਤਕ ਹੋਣ ਦੇ ਲਈ ਪਹੁੰਚੇ ਉੱਥੇ ਪਹੁੰਚ ਕੇ ਪੱਤਰਕਾਰਾਂ ਦੇ ਵੀ ਰੂਬਰੂ ਹੋਏ ਨੇ ਜਿੱਥੇ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ ਉੱਥੇ ਹੀ ਉਹਨਾਂ ਨੇ ਆਪਣੀ ਜੀਵਨ ਦੇ ਕੁਝ ਕિસ્ਸੇ ਵੀ ਸਾਂਝੇ ਕੀਤੇ ਨੇ ਤੇ ਇਸੇ ਦੇ ਦੌਰਾਨ ਹੀ ਜਿਵੇਂ ਕਿ ਜਥੇਦਾਰਾਂ ਦੀ ਜਥੇਦਾਰੀ ਨੂੰ ਲੈ ਕੇ ਤਾਜ਼ਪੋਸ਼ੀ ਨੂੰ ਲੈ ਕੇ ਮਸਲਾ ਬੇਹਦ ਭੜਕਿਆ ਹੋਇਆ ਉਸੇ ਤਰੀਕੇ ਦੇ ਨਾਲ ਪੱਤਰਕਾਰ ਵੀ ਤਿੱਖੇ ਸਵਾਲ ਪੁੱਛਦੇ ਹੋਏ ਨਜ਼ਰ ਆਏ ਪਰ ਗਿਆਨੀ ਕੁਲਦੀਪ ਸਿੰਘ ਨੇ ਸਾਰੇ ਜਵਾਲਾਂ ਸਵਾਲਾਂ ਦਾ ਸਿੱਧਾ-ਸਿੱਧਾ ਜਵਾਬ ਦਿੱਤਾ ਉਹਨਾਂ ਨੇ ਇਥੋਂ ਤੱਕ ਕਹਿ ਦਿੱਤਾ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਸਿੱਖ ਪੰਥ ਵੱਲੋਂ ਮੇਰੇ 'ਚ ਕੁਝ ਕਮੀਆਂ ਪਾਈਆਂ ਜਾਣਗੀਆਂ ਤਾਂ ਮੈਂ ਹੱਥ ਜੋੜ ਕੇ ਇਹ ਸੇਵਾ ਛੱਡ ਦਵਾਂਗਾ ਤੇ ਨਾਲ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਹ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ ਜਥੇਦਾਰ ਸਾਹਿਬ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੇ ਵੀ ਜਥੇਦਾਰ ਹੁਣ ਤੱਕ ਰਹੇ ਨੇ ਉਹਨਾਂ ਦੀਆਂ ਸੇਵਾਵਾਂ ਲਈਆਂ ਜਾਣਗੀਆਂ ਪੰਜਾਬ ਦੇ ਵਿੱਚ ਹਰ ਪਿੰਡ ਤੇ ਹਰ ਸ਼ਹਿਰ ਤੱਕ ਇੱਕ ਸਾਲ ਦੇ ਅੰਦਰ ਅੰਦਰ ਗੁਰਬਾਣੀ ਦੇ ਪ੍ਰਚਾਰ ਤੇ ਪਸਾਰ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾਣਗੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਤੁਸੀਂ ਉਹ ਵੀ ਸੁਣ ਲਵੋ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਸ੍ਰੀ ਅਕਾਲ ਪਤਾ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਦਾ ਅਲੱਗ ਹੀ ਹੈ ਮਾਨ ਮਰਿਆਦਾ ਨੂੰ ਸਿੱਧੇ ਸ਼੍ਰੀ ਅਕਾਲਤਾ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰ ਦਾ ਹੁੰਦਾ ਵੀ ਸੁਪਰੀਮ ਹੈ ਇਸ ਵੇਲੇ 4 5 10 ਕਾਰਜਕਾਰੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ ਅਕਾਲਤਾ ਸਾਹਿਬ ਦੇ ਜਹੇਦਾਰ ਵਿਚ ਅਧਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਮੰਗਾਰ ਸਕਦਾ ਅਕਾਲ ਤਖਤ ਸਾਹਿਬ ਦੀ ਸਰਵਜਤਾ ਅੱਜ ਵੀ ਉੱਥੇ ਹੀ ਆ ਉੱਥੇ ਰਹਿਣੀ ਆ ਕਿਉਂ ਜਿੰਨੂੰ ਸਥਾਪਿਤ ਮੇਰੀ ਪੀਰੀ ਦੇ ਮਾਲਕ ਨੇ ਕੀਤਾ ਇਹਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੀਠਾ ਕਰ ਸਕਦਾ ਬਾਕੀ ਦੇਖੋ ਅੱਜ ਮੈਂ ਆਇਆ ਕੱਲ ਨੂੰ ਮੇਰੇ ਥਾਂ ਤੇ ਕੋਈ ਹੋਰ ਵੀ ਆਊਗਾ ਤੇ ਮੈਂ ਵਾਅਦਾ ਕਰਦਾ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ ਕਿਉਂਕਿ ਪਰਵਰਤਨ ਸ੍ਰਿਸ਼ਟੀ ਦਾ ਨਿਯਮ ਇਹਨੂੰ ਟਾਲਿਆ ਨਹੀਂ ਜਾ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਸੀ ਸਰਵੋੱਚ ਹੈ ਤੇ ਸਰਵੋੱਚ ਰਹੂਗਾ ਸਰਵੋੱਚ ਤਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਇਹ ਅਕਾਲ ਦਾ ਤਖਤ ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਹੇਦਾਰ ਸਾਹਿਬਾਂ ਲਾਇਆ ਗਿਆ ਉਹਨਾਂ ਚ ਕੋਈ ਕਮੀਆਂ ਸੀਗੀ ਮੇਰਾ ਤਾਂ ਕੋਈ ਕਮੈਂਟ ਨਹੀਂ ਦੇਖੋ ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਮਾਦਬ ਕਰਦਾ ਬੜੇ ਵੇਖੋ ਮੇਰੇ ਲਈ ਨਾ ਇਹ ਬੜੀ ਵੱਡੀ ਆ ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਅੰਸਾਟਖੰਡ ਸਾਡਾ ਸ਼੍ਰੀ ਦਰਬਾਰ ਸਾਹਿਬ ਆ ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਸੱਡ ਗ੍ਰੰਥੀ ਸਾਹਿਬ ਰਹੇ ਆ ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ ਉਹ ਉਹਨਾਂ ਪਦਮੀਆਂ ਤੇ ਬਰਾਜਮਾਨ ਆ ਇੱਕ ਬੰਨੇ ਭਾਈ ਗੁਰਦਾਸ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਾਡੀਆਂ ਰਵੈਤਾਂ ਕੁਛ ਕਹਿੰਦੀਆਂ ਵੀ ਰਹੇ ਤਾਂ ਉਹ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੁਰਧੀਆਂ ਤੇ ਚੱਲ ਰਹੇ ਆ ਤਾਂ ਫੇਰ ਉਹ ਉਹ ਜ਼ੁਬਾਨ ਤੇ ਮੈਂ ਕਹਿੰਨਾ ਸੜਦੇ ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਕਾਰ ਤੇ ਸ਼ਖਸੀਅਤਾਂ ਸਾਡੀ ਕੌਮ ਦੀਆਂ ਪੰਥ ਦੀਆਂ ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਹਨੋਂ ਤੋਂ ਹੀ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ ਇੱਕ ਨਾ ਚੀਜ਼ ਆ ਇਹ ਸਤਕਾਰਤ ਸ਼ਖਸੀਅਤਾਂ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਨਾਂ ਦੇ ਵਿੱਚ ਕੋਈ ਕਮੀਆਂ ਹੈ ਤੇ ਬਹੁਤ ਵੱਡੀਆਂ ਸ਼ਖਸੀਅਤਾਂ ਤੇ ਮੈਂ ਸਮਝਦਾ ਪੀ ਇਹ ਗੁਰੂਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਆ ਮਹਾਰਾਜ ਦੀ ਕਲਾ ਹੀ ਆ ਪੀ ਇਹ ਵੀ ਬਹੁਤ ਵੱਡੇ ਪਰਾਲੇ ਹੋਣ ਵਾਲੇ ਸਮੇਂ ਤੇ ਕਰਨੀਆਂ ਮੈਂ ਸਮਝਦਾ ਪੀ ਇਹ ਵੀ ਹੋਣਾ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ ਚ ਤੁਰਨਗੀਆਂ ਇਹ ਸ਼ਖਸ਼ੀਅਤਾਂ ਵੀ ਪੰਜਾਬ ਦੇ ਪਿੰਡ-ਪਿੰਡ ਜਾਣਗੀਆਂ, ਘਰ-ਘਰ ਜਾਣਗੀਆਂ। ਨਸ਼ਿਆਂ ਦਾ ਦਰਿਆ ਵਗਦਾ ਪਿਆ ਨੌਜਵਾਨਾਂ ਨੂੰ ਹੋੜਨਗੀਆਂ ਔਰ ਇਹ ਸ਼ਖਸ਼ੀਅਤਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਜਾਵਾਂਗੇ। ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ ਉਹ ਸਾਨੂੰ ਦੁਬਾਰਾ ਤੋਂ ਵੈਸੇ ਦੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਔਰ ਸਾਡਾ ਗੁਰੂ ਘਰ ਦੇ ਉਹ ਪਾਸ਼ਾ ਦੇ ਬਾਣੀ ਤੇ ਬਚਨਾਂ ਨਾਲ ਵੀ ਹਮ ਕੂਕਰ ਤੇਰੇ ਦਰਬਾਰ ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ ਸਾਡਾ ਫਰਜ ਆ ਕਿ ਗੁਰੂ ਦੇ ਦਰ ਦੀ ਚਾੱਕਰੀ ਕਰਨੀ ਕਰਦੇ ਰਵਾਂਗੇ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ ਕਰਦੇ ਰਵਾਂਗੇ ਇਹ ਪਦਮੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜਾਂ ਇਤਿਹਾਸ ਵਿੱਚ ਪਈਆਂ ਆ ਠੀਕ ਸਾਹਿਬ ਜੀ ਦੌਕਮੈਂਟਿਕ ਸਾਲ ਦੇ ਮੁਗੀਏ ਆਪਣੇ ਸੰਤ ਬਾਬਾ ਹਰਨਾਮ ਸਿੰਘ ਸਾਹਿਬ ਜੀ ਪਿੰਡਾਂ ਵਾਲਾ ਉਹਨਾਂ ਦੇ ਸੰਬੰਧ ਦੇ ਵਿੱਚ 14 ਮਾਰਚ 2225 ਸ਼ੁੱਕਰਵਾਰ ਨੂੰ ਉਹ ਬੁਲਾਈ ਆ ਬੀਟਿੰਗ ਬੁਲਾਈ ਆ ਫਮੋਲੀ ਸੰਗੂ ਨੂੰ ਸਾਥ ਸਮਾਜ ਅਧਿਆਨ ਸਿੰਘ ਜੱਟੇ ਬੰਨੀਆਂ ਜੀ ਉਹਦੇ ਵਿੱਚ ਸ੍ਰੀ ਘਰਦਾ ਸਾਹਿਬ ਦੇ ਕੋਈ ਨਰਾਤਰ ਤੇ ਪੰਥਕ ਭਰਿਆਦਾ ਦੀ ਜਿਹੜੀ ਆ ਘਾਲ ਕੋਈ ਦੇਖੋ ਦੇਖੋ ਜੀ ਦੇਖੋ ਜੀ ਇਹ ਨਾ ਪੰਥ ਦੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਦਮਦਮੀ ਟਕਸਾਲ ਸ਼ਹੀਦਾਂ ਦੀ ਖਾਨ ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ निहंग सिख जथे बंदियां जेढियां ਆਪਾਂ ਸਭ ਜਾਣਦੇ ਆ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਹੀ ਤਾਂ ਗਿਆ ਟਕਾ ਗਿਆ ਹੈ ਕਿ ਅਕਾਲੀ ਬਾਬਾ ਫੂਲਾ ਸਿੰਘ ਹੁਣਾਂ ਨੂੰ ਜਦੋਂ ਕਿਹਾ ਗਿਆ ਫਿਰ ਰੁਕ ਜਾ ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿਛੇ ਥੋੜਾ ਮੁੜੀਦਾ ਇਹ ਦਲਪੰਥ ਕੌਮ ਦੀ ਸ਼ਾਨ ਆ ਇਹ ਟਕਸਾਲਾਂ ਸਾਡੀਆਂ ਕੌਮ ਦੀ ਸ਼ਾਨ ਆ ਤੋਂ ਮੈਂ ਇਹ ਸਮਝਦਾ ਵਾਂ ਕਿ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਸ ਸੁਣੀ ਹੈ ਕੇ ਸ਼ਿਕਾਇਆ ਕੋਈ ਗੱਲ ਨਹੀਂ ਉਹ ਹਮੇਸ਼ਾ ਹੀ ਸਾਡੇ ਲਈ ਸਤਕਾਰਤਾ ਸਤਕਾਰਤ ਰਹਿਣਗੇ ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ ਕਿਉਂਕਿ ਉਹਨਾਂ ਦੇ ਤਿੰਨ ਪੁੱਤ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ ਜਵੰਦੇ ਪਿੰਡਾਂ ਤਰਨਤਾਰਨ ਜਿਹੜੀ ਲਹਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਹੋਣਾ ਨੇ ਪੰਜਾਬ ਦੇ ਹਕਾਲੀ ਸਿੱਖ ਕੌਮ ਦੇ ਹਕਾਲੀ ਚਲਾਈ ਆ ਦਮਦਮੀ ਟਕਸਾਲ ਦੇ ਮਹਾਨ ਯੋਧੇ 20ਵੀਂ ਸਦੀ ਦੇ ਮਹਾਨ ਸਿੱਖ ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤਾ ਕੋਈ ਗੱਲ ਨਹੀਂ ਆ ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤਰੀ ਆ ਪੰਥ ਇੱਕ ਝੰਡੇ ਹੇਠਾਂ ਇਕੱਠੇ ਉੜ ਜਾ ਰਿਹਾ ਔਰ ਇਹ ਕਲਾਈਆ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ ਕੋਈ ਮੇਰਾ ਨਾਮ ਨਹੀਂ ਆ ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹਿ ਕਿਉਂਕਿ ਅਸੀਂ ਪੰਥ ਦੇ ਦਰ ਦੇ ਕੁੱਕਰ ਪੰਥਵਾਦੀ ਅਸੀਂ ਆ ਜੇ ਪੰਥ ਨਹੀਂ ਤੇ ਸਾਡੀ ਕੋਈ ਹੁੰਦ ਨਹੀਂ ਹੈਗੀ ਅਸੀਂ ਮਿਟ ਜਾਾਂਗੇ ਸਰ ਜੀ ਆ ਜੀ ਦੀ ਇੱਕ ਪੁਰਾਣੀ ਵੀਡੀਓ ਆਈ ਸੀ ਜਿਹਨੂੰ ਚਾਪਦੀ ਦੀ ਗੁਆਰਿਆ ਵੀ ਦੱਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਿਹੜਾ ਇਹ ਸਿੱਖ ਪੰਥ ਨੂੰ ਮਢੀਟਾ ਲਾਣ ਲਈ ਜ਼ਿੰਮੇਵਾਰ ਆ ਇਹ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ ਦੇਖੋ ਵਿਚਾਰ ਜਿਹੜਾ ਹੁੰਦਾ ਨਾ ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ ਇਹ ਨਹੀਂ ਮੈਂ ਕਹਿਣਾ ਵੀ ਵਿਚਾਰ ਕਿਦਾ ਬਦਲ ਜਾਊਗਾ ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ ਮੈਂ ਇਹ ਸਮਝਦਾ ਮੈਂ ਅੰਦਰ ਹੀ ਕਹਾਂ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਣਾ ਤੁਸੀਂ ਉਦੋਂ ਇਹ ਕਿਹਾ ਉਹਦਾ ਵੀ ਮੈਂ ਕਰਨੇ ਉਹ ਸਮਝਦਾ ਗੁਰੂ ਤੋਂ ਦੂਰੀ ਜੇ ਕੋਈ ਆਉਣ ਵਾਲੇ ਸਮੇਂ ਤੇ ਵੀ ਇਦਾਂ ਕਰਦਾ ਉਹਦਾ ਵੀ ਮੈਂ ਕਰਨ ਸਮਝਦਾ ਗੁਰੂ ਤੋਂ ਦੂਰੀ ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ ਪੰਥ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ ਸਾਰੇ ਹੀ ਮਸਲੇ ਹੱਲ ਆ ਸਾਡੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਮੈਂ ਕੋਈ ਅਕਾਲੀ ਦਲ ਦਾ ਨਮਾਇੰਦਾ ਥੋੜਾ ਹੈਗਾ ਜੀ ਮੈਂ ਪੰਥ ਦਾ ਨਮਾਇੰਦਾ ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਅੰਤ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ ਤੇ ਮੈਂ ਤੁਹਾਨੂੰ ਯਤਨ ਦੱਸਦੇ ਆ ਭਾਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ ਗੁਰੂ ਨਾਨਕ ਪਾਸ਼ਾ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਇੱਥੇ ਅਰਦਾਸ ਕਰਕੇ ਜਾਂਦੇ ਆ ਕਿ 1 ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਐ ਐਸਜੀਪੀਸੀ ਦੇ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ ਮੈਂ ਇੱਕ ਗੱਲ ਬੜੀ ਕਰਦਾ ਨਾ ਭਾਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣਾ ਮਸ਼ੀਨਾ ਮਸ਼ੂਨਾ ਅੱਜ ਕੱਲ ਵੀ ਬੜਾ ਚੱਲਦਾ ਨਾ ਇਹ ਪਹਿਲਾਂ ਜੁਪੀ ਤੇ ਚੱਲਦਾ ਸੀ ਘਰ ਢਾਉਣ ਦਾ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ ਉਹ ਅੰਦਰ ਲੜੀ ਜਾਣ ਇੱਕ ਕਹੇ ਮੈਂ ਆਹ ਕਮਰਾ ਲੈਣਾ ਦੂਜਾ ਕਹੇ ਮੈਂ ਆਹ ਕਮਰਾ ਲੈਣਾ ਤੀਜਾ ਕਹੇ ਮੈਂ ਆਹ ਕਮਰਾ ਲੈਣਾ ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ ਕੋਈ ਗੱਲ ਨਹੀਂ ਪਹਿਲਾਂ ਘਰ ਢਾਉਣ ਆਇਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ ਤੋ ਕੱਠੇ ਹੋਣਾ ਬੈਣਾ ਉਹ ਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਤੇ ਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ ਇੱਥੇ ਅਸੀਂ ਅਹਿਮਦ ਸ਼ਾਹ ਬਦਾਲੀ ਵਰਗਿਆਂ ਦੇ ਮੂੰਹ ਮੋੜਤੇ ਆ ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਅਸਤੀ ਨੂੰ ਆਪਾਂ ਮਿਟਾਂਗੇ ਪੰਥ ਬੜਾ ਤਗੜਾ ਪੰਥ ਚੜ੍ਹਦੀ ਕਲਾ ਦਾ ਆਤਮਾ ਗ੍ਰੰਥ ਦਾ ਸਰੀਰ ਪੰਥ ਦਾ ਪਾਤਸ਼ਾਹ ਪੰਥ ਦੇ ਉੱਤੇ ਮੇਰ ਕਰਨਗੇ ਬਖਸ਼ਿਸ਼ ਕਰਨਗੇ ਬਾਕੀ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਉਤਾ ਭਾਈਆਂ ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ ਦਲਪੰਥ ਟਕਸਾਲਾ ਨਿਰਮਲੇ ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਆ ਇਹ ਨਿਮਰਤਾ ਦੇ ਵਿੱਚ ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ ਮਸਲਾ ਹੱਲ ਹੋਣਾ ਚਾਹੀਦਾ ਪੰਥ ਦੀ ਏਕਤਾ ਪੰਥ ਦੀ ਚੜ੍ਹਦੀ ਕਲਾ ਇਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਅਨਵਦੀਪ ਟਾਲੀਵਾਲ ਤੁਸੀਂ ਵੇਖ ਰਹੇ ਹੋ ਔਨ 에ਅਰ ਇਸ ਵੇਲੇ ਦੀ ਵੱਡੀ ਖਬਰ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਵੱਲੋਂ ਸਾਹਮਣੇ ਆ ਰਹੀ ਹੈ ਕਿਉਂਕਿ ਉਹ ਸੁਲਤਾਨਪੁਰ ਲੋਧੀ ਨਤਮਸਤਕ ਹੋਣ ਦੇ ਲਈ ਪਹੁੰਚੇ ਉੱਥੇ ਪਹੁੰਚ ਕੇ ਪੱਤਰਕਾਰਾਂ ਦੇ ਵੀ ਰੂਬਰੂ ਹੋਏ ਨੇ ਜਿੱਥੇ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ ਉੱਥੇ ਹੀ ਉਹਨਾਂ ਨੇ ਆਪਣੀ ਜੀਵਨ ਦੇ ਕੁਝ ਕਿੱਸੇ ਵੀ ਸਾਂਝੇ ਕੀਤੇ ਨੇ ਤੇ ਇਸੇ ਦੇ ਦੌਰਾਨ ਹੀ ਜਿਵੇਂ ਕਿ ਜ਼ਥੇਦਾਰਾਂ ਦੀ ਜ਼ਥੇਦਾਰੀ ਨੂੰ ਲੈ ਕੇ ਤਾਜ਼ ਪੋਸ਼ੀ ਨੂੰ ਲੈ ਕੇ ਮਸਲਾ ਬੇਹਦ ਭੜਕਿਆ ਹੋਇਆ ਉਸੇ ਤਰੀਕੇ ਦੇ ਨਾਲ ਪੱਤਰਕਾਰ ਵੀ ਤਿੱਖੇ ਸਵਾਲ ਪੁੱਛਦੇ ਹੋਏ ਨਜ਼ਰ ਆਏ ਪਰ ਗਿਆਨੀ ਕੁਲਦੀਪ ਸਿੰਘ ਨੇ ਸਾਰੇ ਜਵਾਲਾਂ ਸਵਾਲਾਂ ਦਾ ਸਿੱਧਾ-ਸਿੱਧਾ ਜਵਾਬ ਦਿੱਤਾ ਉਹਨਾਂ ਨੇ ਇਥੋਂ ਤੱਕ ਕਿਆ ਦਿੱਤਾ ਉਹਨਾਂ ਨੇ ਕਹਿਣਾ ਸੀ ਕਿ ਜੇਕਰ ਸਿੱਖ ਪੰਥ ਵੱਲੋਂ ਮੇਰੇ 'ਚ ਕੁਝ ਕਮੀਆਂ ਪਾਈਆਂ ਜਾਣਗੀਆਂ ਤਾਂ ਮੈਂ ਹੱਥ ਜੋੜ ਕੇ ਇਹ ਸੇਵਾ ਛੱਡ ਦਵਾਂਗਾ ਤੇ ਨਾਲ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਹ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ ਜਥੇਦਾਰ ਸਾਹਿਬ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੇ ਵੀ ਜਥੇਦਾਰ ਹੁਣ ਤੱਕ ਰਹੇ ਨੇ ਉਹਨਾਂ ਦੀਆਂ ਸੇਵਾਵਾਂ ਲਈਆਂ ਜਾਣਗੀਆਂ ਪੰਜਾਬ ਦੇ ਵਿੱਚ ਹਰ ਪਿੰਡ ਤੇ ਹਰ ਸ਼ਹਿਰ ਤੱਕ ਇੱਕ ਸਾਲ ਦੇ ਅੰਦਰ ਅੰਦਰ ਗੁਰਬਾਣੀ ਦੇ ਪ੍ਰਚਾਰ ਤੇ ਪਸਾਰ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਚੜ ਗਏ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਤੁਸੀਂ ਉਹ ਵੀ ਸੁਣ ਲਵੋ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਸ੍ਰੀ ਅਕਾਲ ਪਤਾ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਤਾਂ ਅਲੱਗ ਹੀ ਹੈ ਮਾਨ ਮਰਿਆ ਦਾ ਸਿੱਧੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰਦਾ ਹੁੰਦਾ ਵੀ ਸੁਪਰੀਮ ਹੈ ਇਸ ਵੇਲੇ 4 5 10 ਕਾਰਜਕਾਰੀ ਮੈਂਬਰਾਂ ਦਾ ਗੁਲਾਮ ਬਣ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਵਿਚ ਅਧਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਮੰਗਾਰ ਸਕਦਾ ਅਕਾਲ ਤਖਤ ਸਾਹਿਬ ਦੀ ਸਰਵਜਤਾ ਅੱਜ ਵੀ ਉੱਥੇ ਹੀ ਆ ਉੱਥੇ ਰਹਿਣੀ ਆ ਕਿਉਂ ਜਿੰਨੂੰ ਸਥਾਪਿਤ ਇਹ ਮੇਰੀ ਪੀਰੀ ਦੇ ਮਾਲਕ ਨੇ ਕੀਤਾ ਇਹਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੀਠਾ ਕਰ ਸਕਦਾ ਬਾਕੀ ਦੇਖੋ